ਆਪਾਂ ਗਰਾਰੀਆਂ ਜਿਨ੍ਹਾਂ ਤੋਂ ਬਣਵਾਈਆਂ, ਉਹਨਾਂ ਨੇ ਆਪਾਂ ਨੂੰ ਇਹ ਕਿਹਾ ਕਿ ਜਿਹੜੀ ਇਹ ਗਰਾਰੀ ਹੈ ਨਾ ਚੌਵੀ ਦੰਦਿਆਂ ਦੀ, ਜੇ ਤੁਸੀਂ ਉੱਥੇ ਇੱਕੀ ਦੰਦਿਆਂ ਦੀ ਗਰਾਰੀ ਵੀ ਲਾ ਦੋਗੇ ਨਾ ਤੇ ਤਾਂ ਵੀ ਇਹ ਸਹੀ ਚੱਲੂਗੀ, ਯਾਨੀ ਕਿ ਓਨਾ ਹੀ ਚੱਕਰ ਆਊਗਾ ਜਿੰਨਾ ਚੌਵੀ ਦੰਦਿਆਂ ਦੀ ਗਰਾਰੀ ਲਾਉਣ ਨਾਲ ਆਉਣ ਡਿਆ ਸੀਗਾ। ਆਪਾਂ ਇੱਕ ਚੂੜੀ ਪਾ ਕੇ ਵੇਖਦੇ ਆ ਤੇ ਚੂੜੀ ਪਾਇਆਂ ਤੋਂ ਹੀ ਆਪਾਂ ਨੂੰ ਇਹਦੀ ਜੱਜਮੈਂਟ ਹੋ ਜਾਣੀ ਹੈ ਕਿ ਵੀ ਇਹ ਚੱਕਰ ਇਹਨੇ ਸਹੀ ਬਣਾਏ ਕਿ ਜਾਂ ਨਹੀਂ ਸਹੀ ਬਣਾਏ। ਠੀਕ ਹੈ ਜੀ, ਇਹ ਗਿਆਰਾਂ ਚੂੜੀ ਬਣਨੀ ਚਾਹੀਦੀ ਆ। ਆਪਾਂ ਵੇਖਦੇ ਆ ਗਿਆਰਾਂ ਬਣਦੀ ਆ ਜਾਂ ਫਰਕ ਵਾ। ਇਹ ਆਪਾਂ ਸਟਿੱਕਰ ਤਾਂ ਕਰਕੇ ਲਾਉਂਦੇ ਆ ਕਿ ਇਹ ਮਸ਼ੀਨ ਜਿਹੜੀ ਆ ਇਹ ਸਟਿੱਕਰ ਤੋਂ ਹੀ ਜੱਜ ਕਰਦੀ ਹੈ ਚੱਕਰ ਕਿੰਨੇ ਆ ਇਹਦੇ। ਠੀਕ ਹੈ ਜੀ, ਠੀਕ ਹੈ ਜੀ, ਆਪਾਂ ਚਲਾ ਲਿਆ ਇਹਨੂੰ। ਵੇਖੋ, ਇਹ ਜਿਹੜੀ ਚੀਜ਼ ਵਾ ਇਹ ਮੇਰੇ ਸਮਝ ਤੋਂ ਬਾਹਰ ਵਾ। ਬਾਕੀ ਅਗਲੀ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਇਹਦਾ ਜਿਹੜਾ ਵਾ ਮਸਲਾ ਹੱਲ ਕਰਕੇ ਦੱਸੂੰਗਾ ਕਿ ਵੀ ਇਹ ਚੱਕਰ ਜਿਹੜੇ ਆ ਇਹ ਕਿਵੇਂ ਬਣਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ ਜੀ lathemachine ਬਾਰੇ ਤੇ lathemachine ਦੇ gearbox ਬਾਰੇ। ਜਿਵੇਂ ਨਾ ਆਪਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ lathemachine ਦੇ gearbox ਦੀ, ਆਪਾਂ ਉਹਨਾਂ ਦੀਆਂ ਗਰਾਰੀਆਂ ਬਦਲੀਆਂ ਸੀਗੀਆਂ। ਇਹਦੇ ਵਿੱਚ ਨਾ ਦੋ ਗਰਾਰੀਆਂ ਇਹ ਖਰਾਬ ਹੋ ਗਈਆਂ ਸੀ, gearbox ਦੀਆਂ ਦੋ ਗਰਾਰੀਆਂ ਜਿਹੜੀਆਂ ਇਹ ਖਰਾਬ ਹੋ ਗਈਆਂ ਸੀ ਤੇ ਇਹ ਆਪਾਂ ਗਰਾਰੀਆਂ ਨਵੀਆਂ ਲਿਆ ਕੇ ਪਾਈਆਂ। ਆਪਾਂ ਨਾ ਜਿੰਨਾ ਆਪਾਂ ਜਦੋਂ ਗਰਾਰੀਆਂ ਇਹ ਨਵੀਆਂ ਲਿਆਂਦੀਆਂ ਨਾ, ਇਹ ਹੈਗੀ ਜੀ ਚੌਵੀ ਦੰਦਿਆਂ ਦੀ ਗਰਾਰੀ, ਇਹ ਹੈਗੀ ਜੀ ਇੱਕੀ ਦੰਦਿਆਂ ਦੀ ਗਰਾਰੀ। ਤੇ ਆਪਾਂ ਗਰਾਰੀਆਂ ਜਿਨ੍ਹਾਂ ਤੋਂ ਬਣਵਾਈਆਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਕਿ ਜਿਹੜੀ ਇਹ ਗਰਾਰੀ ਹੈ ਨਾ ਚੌਵੀ ਦੰਦਿਆਂ ਦੀ, ਜੇ ਤੁਸੀਂ ਉੱਥੇ ਇੱਕੀ ਦੰਦਿਆਂ ਦੀ ਗਰਾਰੀ ਵੀ ਲਾ ਦੋਗੇ ਨਾ ਤੇ ਤਾਂ ਵੀ ਇਹ ਸਹੀ ਚੱਲੂਗੀ, ਯਾਨੀ ਕਿ ਓਨਾ ਹੀ ਚੱਕਰ ਆਊਗਾ ਜਿੰਨਾ ਚੌਵੀ ਦੰਦਿਆਂ ਦੀ ਗਰਾਰੀ ਲਾਉਣ ਨਾਲ ਆਉਣ ਡਿਆ ਸੀਗਾ ਜਾਂ ਇੱਕੀ ਦੰਦਿਆਂ ਦੀ ਗਰਾਰੀ ਲਾਉਣ ਨਾਲ ਆਉਣ ਡਿਆ ਸੀ। ਮੰਨ ਕੇ ਚੱਲੋ ਕਿ ਕੋਈ ਵੀ gearbox ਵਾ ਨਾ, ਉਹਦੇ ਵਿੱਚ ਜਦੋਂ ਆਪਾਂ ਕੋਈ ਗਰਾਰੀ ਦੀ ਤਬਦੀਲੀ ਕਰਾਂਗੇ ਨਾ, ਯਾਨੀ ਕਿ ਵੱਡੀ ਤੋਂ ਛੋਟੀ ਕਰਾਂਗੇ, ਉਹਦੇ ਚੱਕਰ ਵੱਧ ਘੱਟ ਜਾਂਦੇ ਆ। ਪਰ ਇੱਥੇ ਕੀ ਹੋਣ ਡਿਆ ਕਿ ਉਹਨਾਂ ਦਾ ਕਹਿਣਾ ਇਹ ਹੈ ਕਿ ਜੇ ਤੁਸੀਂ ਉਹਦੀ ਥਾਂ 'ਤੇ ਗਰਾਰੀਆਂ ਬਦਲਦੇ ਜੇ ਨਾ, ਵੱਡੀ ਛੋਟੀ ਵੀ ਲਾ ਦਿੰਦੇ ਜੇ, ਤੇ ਉਹਦੇ ਚੱਕਰਾਂ ਦਾ ਫਰਕ ਨਹੀਂ ਪਊਗਾ, ਉਹ ਓਨੇ ਹੀ ਚੱਕਰ ਰਹਿਣਗੇ, ਚਾਹੇ ਤੁਸੀਂ ਇੱਥੇ ਜਿਹੜੀ ਮਰਜ਼ੀ ਗਰਾਰੀ ਲਾ ਦਿਓ, ਇਹਨਾਂ ਦੋਵਾਂ ਦੇ ਵਿੱਚੋਂ ਇੱਕੀ ਦੀ ਗਰਾਰੀ ਲਾ ਦਿਓ ਚਾਹੇ ਚੌਵੀ ਦੀ ਲਾ ਦਿਓ। ਮੈਂ ਹੈਰਾਨ ਹਾਂ ਕਿ ਇਹ ਕਿਵੇਂ ਹੋ ਸਕਦਾ ਵਾ।
ਵੀ ਜਦੋਂ ਆਪਾਂ ਕੋਈ ਗਰਾਰੀ ਵੱਡੀ ਛੋਟੀ ਲਾਵਾਂਗੇ ਨਾ, ਉਹਦੇ ਨਾਲ ਫਰਕ ਪੈਣਾ ਹੀ ਪੈਣਾ, ਗਰਾਰੀਆਂ ਦੇ ਚੱਕਰਾਂ ਦਾ ਫਰਕ ਪੈਣਾ ਹੀ ਪੈਣਾ। ਫਿਰ ਆਪਾਂ ਉਸ ਤੋਂ ਬਾਅਦ ਇਹਦੇ ਚੱਕਰ ਕੱਢਾਂਗੇ ਵੀ ਵੀ ਇਹ ਕਿਵੇਂ ਹੋ ਸਕਦਾ ਵਾ। ਠੀਕ ਹੈ ਜੀ। ਤੇ ਵਾਕਈ ਇਹ ਸਹੀ ਹੈ ਵੀ ਜੇ ਆਪਾਂ ਗਰਾਰੀਆਂ ਬਦਲਦੇ ਹਾਂ ਤੇ ਵਾਕਿਆ ਸਹੀ ਚੱਲਦੀ ਹੈ ਜਾਂ ਨਹੀਂ, ਚੱਕਰ ਫਰਕ ਪੈਂਦਾ ਕਿ ਨਹੀਂ ਪੈਂਦਾ। ਹੁਣ ਆਪਾਂ ਜਿਹੜੀ ਗਰਾਰੀ ਲਾਈ ਆ ਨਾ, ਵੈਸੇ ਹੁਣ ਆਪਾਂ ਚੌਵੀ ਦੰਦਿਆਂ ਦੀ ਗਰਾਰੀ, ਜਿੱਥੇ ਇੱਕੀ ਦੰਦਿਆਂ ਦੀ ਗਰਾਰੀ ਲੱਗਣੀ ਉੱਥੇ ਚੌਵੀ ਦੀ ਲਾਈ ਆਪਾਂ। ਠੀਕ ਹੈ ਜੀ। ਬਾਕੀ ਤੁਹਾਨੂੰ ਖੋਲ੍ਹ ਕੇ ਵਿਖਾਵਾਂਗੇ ਅੱਜ ਸਾਰਾ। ਫਿਰ ਇਹਦੇ ਤੇ ਆਪਾਂ ਇਹਦੇ ਚੱਕਰ ਬਣਾ ਕੇ ਵੇਖਾਂਗੇ ਕਿ ਇੱਕੀ ਦੰਦਿਆਂ ਦੀ ਗਰਾਰੀ ਨਾਲ ਕਿੰਨੇ ਬਣਦੇ ਆ। ਉਵੇਂ ਆਪਾਂ ਇਹਨਾਂ ਦੇ ਚੱਕਰ ਬਣਾ ਕੇ ਵੇਖਾਂਗੇ ਕਿ ਵੀ ਇਹ ਸਹੀ ਚੱਕਰ ਬਣਦੇ ਆ ਜਾਂ ਨਹੀਂ ਬਣਦੇ। ਠੀਕ ਹੈ ਜੀ। ਫਿਰ ਇੱਕੀਆਂ ਨਾਲ ਬਣਾ ਕੇ ਵੇਖਾਂਗੇ ਕਿ ਵਾਕਿਆ ਹੀ ਇੱਥੇ ਬਣਦੇ ਆ। ਫਿਰ ਮਸ਼ੀਨ ਨਾਲ ਚੈੱਕ ਕਰਾਂਗੇ ਆਪਾਂ ਬਕਾਇਦਾ ਕਿ ਵੀ ਫਰਕ ਪਿਆ ਕੋਈ ਚੱਕਰਾਂ ਦਾ ਕਿ ਨਹੀਂ ਪਿਆ। ਤੇ ਉਸ ਤੋਂ ਅੱਗੇ ਇਹ ਆ ਕਿ ਆਪਾਂ ਇੱਧਰ ਸਭ ਤੋਂ ਪਹਿਲਾਂ ਜਿਹੜੀ ਗਰਾਰੀ ਉੱਥੇ ਲੱਗੀ ਆ ਚੌਵੀ ਦੰਦਿਆਂ ਦੀ ਲੱਗੀ ਆ, ਆਪਾਂ ਇੱਕ ਚੂੜੀ ਪਾ ਕੇ ਵੇਖਦੇ ਆ ਤੇ ਚੂੜੀ ਪਾਇਆਂ ਤੋਂ ਹੀ ਆਪਾਂ ਨੂੰ ਇਹਦੀ ਜੱਜਮੈਂਟ ਹੋ ਜਾਣੀ ਹੈ ਕਿ ਵੀ ਇਹ ਚੱਕਰ ਇਹਨੇ ਸਹੀ ਬਣਾਏ ਕਿ ਜਾਂ ਨਹੀਂ ਸਹੀ ਬਣਾਏ। ਠੀਕ ਹੈ ਜੀ। ਹੁਣ ਜਿਹੜੀ ਆਪਾਂ ਚੂੜੀ ਬਣਾਈ ਆ ਨਾ, ਆਪਾਂ ਗਰਾਰੀ ਲਾਈ ਆ, ਹੁਣ ਆਪਾਂ ਜਿਹੜੀ ਗਰਾਰੀ ਲਾਈ ਆ ਉਹ ਹੈਗੀ ਆ ਜੀ ਇੱਕ ਸੌ ਦਸ ਦੰਦਿਆਂ ਦੀ ਗਰਾਰੀ ਆ। ਉਹਨੇ ਚੂੜੀ ਪਾਉਣੀ ਆ ਗਿਆਰਾਂ। ਠੀਕ ਹੈ ਜੀ, ਗਿਆਰਾਂ ਚੂੜੀ ਪਾਉਣੀ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਨਾਲ ਚੂੜੀ ਪਾ ਕੇ ਵੇਖਦੇ ਆ, ਫਿਰ ਆਪਾਂ ਵੇਖਦੇ ਆ ਕਿ ਵੀ ਇਹ ਚੂੜੀ ਇਹ ਸਹੀ ਪਾਉਂਦੀ ਆ ਕਿ ਨਹੀਂ ਪਾਉਂਦੀ। ਉਸ ਤੋਂ ਬਾਅਦ ਆਪਾਂ ਦੂਜੀ ਗਰਾਰੀ ਚੇਂਜ ਕਰਕੇ ਵੇਖਾਂਗੇ। ਇੱਕੀ ਦੰਦਿਆਂ ਦੀ ਗਰਾਰੀ ਜਿੱਥੇ ਚੌਵੀ ਦੀ ਲਾਈ ਉੱਥੇ ਇੱਕੀ ਦੀ ਵੀ ਲਾ ਕੇ ਵੇਖਾਂਗੇ ਚੂੜੀ ਦਾ ਫਰਕ ਪੈਂਦਾ ਜਾਂ ਨਹੀਂ ਪੈਂਦਾ। ਤੇ gearbox ਵੀ ਪ੍ਰੋਪਰ ਖੋਲ੍ਹ ਕੇ ਵਿਖਾਵਾਂਗੇ ਤੁਹਾਨੂੰ ਸਾਰਾ ਇਹਦੇ ਵਿੱਚ ਹੈ ਕੀ ਆ। ਇੱਧਰ ਲਿਆਓ। ਇੱਥੋਂ ਦਾ ਗੇਅਰ ਜਿਹੜਾ ਵਾ ਚੱਲ ਪਿਆ ਜੀ। ਠੀਕ ਹੈ ਜੀ, ਇਹਦਾ ਗੇਅਰ ਚੱਲ ਪਿਆ ਵਾ। ਹੁਣ ਆਪਾਂ ਚੂੜੀ ਪਾਉਂਦੇ ਆ। ਇੱਧਰ ਆ ਜਾਓ। ਗੁਰਜੰਟ ਫੀਤਾ ਦਿਓ, ਮੈਂ ਇਹਦੀ ਚੂੜੀ ਚੈੱਕ ਕਰਾਂ ਕਿੰਨੀ ਚੂੜੀ ਬਣੀ ਆ। ਇਹਦੀ ਜਿਹੜੀ ਚੂੜੀ ਆ ਨਾ ਉਹ ਬਣਨੀ ਚਾਹੀਦੀ ਆ ਜੀ ਆਪਣੀ, ਇਹ ਗਿਆਰਾਂ ਚੂੜੀ ਬਣਨੀ ਚਾਹੀਦੀ ਆ। ਆਪਾਂ ਵੇਖਦੇ ਆ ਗਿਆਰਾਂ ਬਣਦੀ ਆ ਜਾਂ ਫਰਕ ਵਾ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਬਿਲਕੁਲ ਗਿਆਰਾਂ ਚੂੜੀ ਬਣੀ ਆ। ਮਤਲਬ ਕਿ ਚੂੜੀ ਸਹੀ ਹੈ ਇਹਦੀ ਬਣੀ। ਇਹ ਕਿਵੇਂ ਹੋ ਸਕਦਾ ਵਾ? ਇਹ ਬੜੀ ਵੱਡੀ ਹੈਰਾਨ ਕਰਨ ਵਾਲੀ ਗੱਲ ਵਾ, ਕਿਉਂਕਿ ਜਿਹੜੀ ਗਰਾਰੀ ਆਪਾਂ ਬਦਲ ਕੇ ਛੋਟੀ ਜਾਂ ਵੱਡੀ ਕਰ ਦੇਣੀ, ਉੱਥੇ ਚੱਕਰਾਂ ਦਾ ਫਰਕ ਤੇ ਅੱਗੇ ਪੈਣਾ ਚਾਹੀਦਾ। ਤੇ ਹੁਣ ਆਪਾਂ ਨਾ ਇੱਕ ਮਸ਼ੀਨ ਦੇ ਨਾਲ ਚੱਕਰ ਚੈੱਕ ਕਰਦੇ ਹਾਂ ਇਹਦੇ। ਉਹ ਮਸ਼ੀਨ ਫੜ ਕੇ ਲਿਆਓ ਚੈੱਕ ਕਰਨ ਵਾਲੀ, ਚੱਕਰ ਚੈੱਕ ਕਰਨ ਵਾਲੀ। ਇਹ ਆਪਾਂ ਸਟਿੱਕਰ ਤਾਂ ਕਰਕੇ ਲਾਉਂਦੇ ਆ ਕਿ ਇਹ ਮਸ਼ੀਨ ਜਿਹੜੀ ਹੈ ਇਹ ਸਟਿੱਕਰ ਤੋਂ ਹੀ ਜੱਜ ਕਰਦੀ ਹੈ ਚੱਕਰ ਕਿੰਨੇ ਆ ਇਹਦੇ। ਠੀਕ ਹੈ ਜੀ, ਠੀਕ ਹੈ ਜੀ, ਆਪਾਂ ਚਲਾ ਲਿਆ ਇਹਨੂੰ। ਹੁਣ ਆਪਾਂ ਕੀ ਕਰਨ ਲੱਗੇ ਆ ਕਿ ਹੁਣ ਆਪਾਂ ਇਹਦਾ gearbox ਖੋਲ੍ਹਦੇ ਹਾਂ। ਹੁਣ ਆਪਾਂ ਕੀ ਕਰਨਾ, ਜਿੱਥੇ ਇੱਕੀ ਦੰ ਚੌਵੀ ਦੰਦਿਆਂ ਦੀ ਗਰਾਰੀ ਆ ਨਾ, ਉੱਥੇ ਆਪਾਂ ਇੱਕੀ ਦੀ ਕਰਨੀ ਆ, ਕਿਉਂਕਿ ਆਪਣੇ ਕੋਲੇ ਪੁਰਾਣੀਆਂ ਗਰਾਰੀਆਂ ਹੈਗੀਆਂ, ਆਪਾਂ ਜ਼ਿਆਦਾ ਛੇੜਛਾੜ ਨਹੀਂ ਕਰਨੀ। ਆਪਾਂ ਉਹਨਾਂ ਪੁਰਾਣੀਆਂ ਗਰਾਰੀਆਂ ਦੇ ਨਾਲ ਹੀ ਆਪਾਂ ਇਹਨੂੰ ਫਿਰ ਫਿੱਟ ਕਰ ਦੇਣਾ, ਪੁਰਾਣੀਆਂ ਗਰਾਰੀਆਂ ਲਾ ਦੇਣੀਆਂ ਕੁਛ ਟਾਈਮ ਵਾਸਤੇ ਚੈੱਕ ਕਰਨ ਵਾਸਤੇ। ਤੇ ਖੋਲ੍ਹਦੇ ਹਾਂ ਆਪਾਂ। ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਇਹਨਾਂ ਮਸ਼ੀਨਾਂ ਦੇ ਚੱਕਰ ਚੈੱਕ ਕੱਢਦੇ ਹਾਂ ਨਾ, ਆਪਣੇ ਗੁਣਾ ਘਟਾਓ ਕਰਕੇ ਆਪਾਂ ਉਵੇਂ ਵੀ ਕੱਢ ਕੇ ਵੇਖਦੇ ਹਾਂ ਇਹ ਕਿਹੜੇ ਹਿਸਾਬ ਦੇ ਨਾਲ ਚੱਕਰ ਜਿਹੜੇ ਆ ਇਹਦੇ ਸਹੀ ਆਉਂਦੇ ਆ ਜਾਂ ਨਹੀਂ ਆਉਂਦੇ, ਜਾਂ ਇਹ ਕਿਵੇਂ ਕੰਮ ਕਰਦੀ ਆ ਮਸ਼ੀਨ। ਹੁਣ ਕੀ ਆ ਕਿ ਤੁਸੀਂ ਇੱਧਰ ਵੇਖੋ ਮਾੜਾ ਜਿਹਾ ਲਾਗੇ ਆ ਕੇ, ਇਹ ਹੈਗੀ ਆ ਜੀ ਚੌਵੀ ਦੰਦਿਆਂ ਦੀ ਗਰਾਰੀ, ਇਹ ਹੈਗੀ ਆ ਜੀ ਗਿਆਰਾਂ ਇੱਕੀ ਦੰਦਿਆਂ ਦੀ ਗਰਾਰੀ। ਠੀਕ ਹੈ ਜੀ, ਇਹ ਜਿਹੜੀ ਆ ਇਹ ਇੱਕੀ ਦੰਦਿਆਂ ਦੀ ਗਰਾਰੀ ਆ, ਇਹ ਹੈਗੀ ਆ ਚੌਵੀ ਦੰਦਿਆਂ ਦੀ ਗਰਾਰੀ। ਤੇ ਇਹ ਗਰਾਰੀ ਦੇ ਵੀ ਆਪਾਂ ਦੰਦੇ ਗਿਣ ਲੈਣੇ ਆ ਤੇ ਨੋਟ ਕਰ ਲੈਣੇ ਆ। ਲਓ ਗੁਰਜੰਟ, ਆਪਾਂ ਦੰਦੇ ਗਿਣਤੀ ਕਰਕੇ ਲਿਖੇ ਹੋਏ ਇਹਦੇ, ਮੈਂ ਗਿਣਤੀ ਕਰਕੇ ਦਿੰਦਾ। ਇਕਤਾਲੀ ਦੰਦੇ ਆ ਨਾ, ਤੇ ਚਾਬੀ ਆਪਣੇ ਕੋਲ ਹੈਗੀ ਆ। ਲਓ ਜੀ, ਇਹ ਆਪਾਂ ਕੱਢਤੀਆਂ ਗਰਾਰੀਆਂ ਦੋਵੇਂ ਬਾਹਰ। ਠੀਕ ਹੈ ਜੀ। ਹੁਣ ਕੀ ਸੀ ਕਿ ਹੁਣ ਇੱਥੇ ਗਰਾਰੀ ਲੱਗੀ ਸੀਗੀ ਚੌਵੀ ਦੰਦਿਆਂ ਦੀ, ਯਾਨੀ ਕਿ ਆਹ ਵਾਲੀ, ਇੱਥੇ ਆਪਾਂ ਲੱਗੇ ਹਾਂ ਜੀ ਇੱਕੀ ਦੰਦਿਆਂ ਦੀ ਗਰਾਰੀ ਲਾਉਣ। ਓਕੇ ਹੋ ਗਿਆ। ਇਹ ਆਪਣੇ ਕੋਲੇ ਪੁਰਾਣੀਆਂ ਗਰਾਰੀਆਂ ਪਈਆਂ ਸੀ, ਆਪਾਂ ਉਹ ਲਾਤੀ ਆ।
ਇਹਦੇ ਵਿੱਚ ਨਾ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਨਾ ਇੰਜ ਚਾਲ ਬਣੀ ਹੁੰਦੀ ਆ। ਇਹ ਗਰਾਰੀ ਜਿਹੜੀ ਮਰਜ਼ੀ ਆਪਾਂ ਇੱਥੇ ਫਿੱਟ ਕਰ ਸਕਦੇ ਹੁੰਦੇ ਆ। ਇੰਨਾ ਕਿ ਇਹਦੇ ਵਿੱਚ ਪੁਰਜੇ ਜਿਹੜੇ ਆ ਨਾ ਇਸ ਹਿਸਾਬ ਨਾਲ ਹੁੰਦੇ ਇਹਦੇ ਕਿ ਕੋਈ ਵੀ ਗਰਾਰੀ ਗਰੂਰੀ ਇੱਧਰ ਉੱਧਰ ਆਪਾਂ ਐਡਜਸਟਮੈਂਟ ਕਰ ਸਕਦੇ ਹਾਂ ਇਹਦੀ। ਲਓ ਜੀ, ਹੁਣ ਆਪਾਂ ਇਹਦੀ ਥਾਂ ਤੇ ਚੌਵੀ ਦੰਦਿਆਂ ਦੀ ਗਰਾਰੀ ਲਾਤੀ ਆ। ਹੁਣ ਨਾਰਮਲੀ ਗੱਲ ਆ ਕਿ ਜਿੱਥੇ ਚੌਵੀ ਦੰਦਿਆਂ ਦੀ ਗਰਾਰੀ ਲੱਗੀ ਆ, ਉਹਨੇ ਚੱਕਰ ਵਧਾ ਕੇ ਹੀ ਦੇਣੇ ਅੱਗੇ। ਠੀਕ ਹੈ ਜੀ, ਚੌਵੀ ਦੰਦਿਆਂ ਵਾਲੀ ਗਰਾਰੀ ਨੇ ਚੱਕਰ ਵਧਾਉਣੇ ਆ। ਬਾਕੀ ਵੇਖਦੇ ਆ ਕੀ ਬਣਦਾ ਅੱਗੇ। ਇਹਦੇ ਵੀ ਦੰਦੇ ਗਿਣ ਲਓ ਗਰਾਰੀ ਦੇ, ਇੱਕ ਮਿੰਟ ਰੁਕ ਜਾਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ। ਇਹ ਵੀ ਇਕਤਾਲੀ ਦੰਦਿਆਂ ਦੀ ਗਰਾਰੀ ਆ। ਠੀਕ ਹੈ ਜੀ, ਚਲੋ gearbox ਕਰੋ ਫਿੱਟ। ਇਹ ਗਰਾਰੀ ਵੀ ਇਕਤਾਲੀ ਦੰਦਿਆਂ ਦੀ ਆ। ਉਸ ਤੋਂ ਬਾਅਦ ਜਿਹੜੀ ਆਹ ਗਰਾਰੀ ਲੱਗੀ, ਇਹ ਵੀ ਇਕਤਾਲੀ ਦੰਦਿਆਂ ਦੀ ਆ। ਲਓ ਜੀ, gearbox ਹੋ ਗਿਆ ਇਹਦਾ ਫਿੱਟ। ਹੁਣ ਆਪਾਂ ਸਾਰਾ ਸਿਸਟਮ ਉਲਟ ਕਰਤਾ ਹੁਣ, ਹਨਾ। ਜਿੱਥੇ ਚੌਵੀ ਦੰਦਿਆਂ ਦੀ ਗਰਾਰੀ ਸੀਗੀ, ਉੱਥੇ ਆਪਾਂ ਇੱਕੀ ਦੰਦਿਆਂ ਦੀ ਕਰਤੀ ਆ। ਇਹ ਹੋ ਗਿਆ ਆਪਣਾ gearbox ਇਹਦਾ ਮਸ਼ੀਨ ਦਾ ਫਿੱਟ। ਹੁਣ ਆਪਾਂ ਲੱਗੇ ਹਾਂ ਚਲਾਉਣ। ਹੁਣ ਆਪਾਂ ਸਭ ਤੋਂ ਪਹਿਲਾਂ ਚੂੜੀ ਪਾ ਕੇ ਵੇਖਦੇ ਹਾਂ। ਇੱਥੇ ਹੈਗੀ ਸੀਗੀ ਗਿਆਰਾਂ ਚੂੜੀ ਪਈ ਸੀ। ਹੁਣ ਆਪਾਂ ਗਰਾਰੀਆਂ ਚੇਂਜ ਕੀਤੀਆਂ ਤੇ ਹੁਣ ਆਪਾਂ ਚੂੜੀ ਪਾ ਕੇ ਵੇਖਦੇ ਇਹਦੇ ਲਾਗੇ ਇੱਕ ਹੋਰ। ਲਓ ਜੀ, ਹੁਣ ਆਪਾਂ ਵੇਖਦੇ ਹਾਂ ਕਿੰਨੀ ਚੂੜੀ ਪੈ ਗਈ ਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਇਹ ਵੀ ਗਿਆਰਾਂ ਚੂੜੀ ਆ। ਹੁਣ ਆਪਾਂ ਇਹਨੂੰ ਮੀਟਰ ਨਾਲ ਚੈੱਕ ਕਰਕੇ ਵੇਖਦੇ ਹਾਂ। ਫਿਰ ਜਿਹੜਾ ਆਪਣੇ ਕੋਲੇ ਚੱਕਰ ਚੈੱਕ ਕਰਨ ਵਾਲਾ ਮੀਟਰ ਵਾ ਨਾ, ਉਹਦੇ ਨਾਲ ਚੈੱਕ ਕਰਕੇ ਵੇਖਦੇ ਹਾਂ ਉਹ ਕੀ ਆਂਦਾ। ਆ ਜਾਓ। ਬਾਰਾਂ ਪੁਆਇੰਟ ਇੱਕ ਬਿਲਕੁਲ ਸਹੀ ਆ, ਬਾਰਾਂ ਪੁਆਇੰਟ ਇੱਕ ਹੀ ਆਉਂਦਾ ਵਾ। ਚਲੋ ਹੁਣ ਆਪਾਂ ਇੰਜ ਕਰਦੇ ਹਾਂ, ਹੁਣ ਆਪਾਂ ਇਹ ਤੇ ਚੈੱਕ ਕਰ ਲਿਆ, ਯਾਨੀ ਕਿ ਚੂੜੀ ਸਹੀ ਪੈਂਦੀ ਆ। ਆਪਾਂ ਜਿਹੜੀ ਮਰਜ਼ੀ ਗਰਾਰੀ ਉੱਥੇ ਚਾਹੇ ਚੌਵੀ ਦੰਦਿਆਂ ਦੀ ਗਰਾਰੀ ਲਾ ਦਈਏ, ਚਾਹੇ ਉੱਥੇ ਇੱਕੀ ਦੰਦਿਆਂ ਦੀ ਗਰਾਰੀ ਲਾ ਦਈਏ, ਠੀਕ ਆ। ਹੁਣ ਆਪਾਂ ਕੀ ਕਰਨਾ ਕਿ ਹੁਣ ਆਪਾਂ ਆਪਣੇ ਕੈਲਕੂਲੇਸ਼ਨ ਕਰਕੇ ਵੇਖਦੇ ਹਾਂ। ਮੋਬਾਈਲ ਲਿਆਇਓ ਗਿੱਲ ਸਾਹਿਬ, ਆ ਆਪਣਾ ਮੀਟਰ ਦੇ ਦੇ ਜੇ, ਚੈੱਕ ਕਰ ਲਏ, ਚੱਕਰ ਚੈੱਕ ਕਰ ਲਈਏ ਇੱਕ ਵਾਰ। ਆਪਣੀ ਮਸ਼ੀਨ ਜਿਹੜੀ ਆ ਉਹ ਕਿੰਨੀ ਸਪੀਡ ਨਾਲ ਉਹਦੀ ਉੱਪਰਲੀ ਗਰਾਰੀ ਜਿਹੜੀ ਆ ਘੁੰਮਦੀ ਸੀਗੀ। ਇੱਥੇ ਲਾ ਲੈਣੇ ਵਿੱਚ ਇਹਦੇ, ਕਿਉਂਕਿ ਉੱਤੇ ਗ੍ਰਾਈਂਡਰ ਵੱਜਾ ਤੇ ਜਦੋਂ ਗ੍ਰਾਈਂਡਰ ਵੱਜਾ ਨਾ ਤੇ ਚੱਕਰ ਨਹੀਂ ਸਹੀ ਦੱਸਣ ਦਿਆ। ਸਤਾਹਠ ਚੱਕਰ ਆਪਾਂ ਸਤਾਹਠ ਚੱਕਰਾਂ ਦੇ ਨਾਲ ਇਹਦੇ ਜਿਹੜੇ ਆ ਉਹ ਬਣਾ ਦਿੰਨੇ ਆ। ਇਹਦਾ ਆਪਾਂ ਨੂੰ ਪਤਾ ਇੱਕ ਸੌ ਦਸ ਵਾ, ਆਹ ਇੱਕ ਸੌ ਵੀਹਾਂ ਦੀ ਆ, ਆਹ ਦੋ ਗਰਾਰੀਆਂ ਦੇ ਇਹਦੇ ਵੀਹ ਦੰਦੇ ਆ, ਇਹਦਾ ਵੀ ਮੈਨੂੰ ਪਤਾ ਵਾ। ਆਹ ਗਰਾਰੀ ਦੇ ਦੰਦੇ ਗਿਣਿਓ ਕਿੰਨੇ ਆ, ਓਕੇ, ਚਾਲੀ ਦੰਦਿਆਂ ਦੀ ਗਰਾਰੀ ਹੈ। ਹੁਣ ਆਪਾਂ ਇੱਕ ਪਾਸੇ ਕਰ ਲੈਂਦੇ ਆ ਸਤਾਹਠ ਚੱਕਰ ਹੀ ਨਾ, ਹਨਾ? ਇਹ ਇਕਤਾਲੀ ਦੰਦਿਆਂ ਦੀ ਗਰਾਰੀ ਸੀ ਪਹਿਲੀ,
ਹਾਂਜੀ।
ਇਕਤਾਲੀ ਤੇ ਸਤਾਹਠ, ਹਨਾ?
ਹਾਂਜੀ।
ਇਕਤਾਲੀ ਗੁਣਾ ਸਤਾਹਠ, ਇਹ ਆਪਣੇ ਕੋਲੇ ਆ ਗਏ ਇਕਤਾਲੀ ਪੁਆਇੰਟ ਤੇ ਸੱਤ ਛਿਹੱਤਰ। ਚੱਕਰਾਂ ਦਾ ਫਰਕ ਪੈਣ ਡਿਆ ਤੇ ਫਿਰ ਚੂੜੀ ਕਿਵੇਂ ਸਹੀ ਪੈਣ ਡਈ ਆ? ਹੈਰਾਨੀ ਵਾਲੀ ਗੱਲ ਵਾ ਕਿ ਵੀ ਇੱਥੇ ਆਪਣੇ ਕੋਲੇ ਆਉਣ ਡਿਆ ਇਕੱਤੀ ਪੁਆਇੰਟ ਸਤਾਨਵੇਂ, ਇੱਥੇ ਆਉਣ ਡਿਆ ਇਕਤਾਲੀ ਪੁਆਇੰਟ ਛਿਹੱਤਰ। ਠੀਕ ਆ, ਜਦੋਂ ਕਿਸੇ ਚੀਜ਼ ਦੇ ਚੱਕਰ ਵਧਣਗੇ ਉਦੋਂ ਚੂੜੀ ਦਾ ਫਰਕ ਤੇ ਪੈਣਾ ਹੀ ਪੈਣਾ ਵਾ, ਹਨਾ?
ਹਾਂਜੀ।
ਇਹ ਮੇਰੇ ਸਮਝ ਤੋਂ ਬਾਹਰ ਵਾ। ਹੁਣ ਮੰਨ ਕੇ ਚੱਲੋ ਕਿ ਜਦੋਂ ਆਪਾਂ, ਮੈਂ ਤਾਂ ਆਪਣੀ ਮਤਲਬ ਜਿਹੜੀ ਆ ਗੁਣਾ ਘਟਾਈ ਕਰ ਸਕਦਾ ਵਾਂ ਕਿ ਵੀ ਇਹਦੇ ਨਾਲ ਇੰਨੇ ਚੱਕਰ ਬਣਦੇ ਇਹਦੇ ਨਾਲ। ਹਾਂ, ਇਹਦੇ ਵਿੱਚ ਆਹ ਚੀਜ਼ ਜ਼ਰੂਰ ਮੈਟਰ ਕਰਦੀ ਆ ਕਿ ਵੀ ਇਹਦੀਆਂ ਚੂੜੀਆਂ ਕਿੰਨੀਆਂ ਵਾ, ਠੀਕ ਹੈ ਜੀ। ਇਹਦੇ ਵਿੱਚ ਆਹ ਜਿਹੜੀਆਂ ਚੂੜੀਆਂ ਨਾ, ਇਹ ਵੀ ਮੈਟਰ ਕਰਦੀਆਂ ਵਾ ਕਿ ਇਹ ਕਿੰਨੀ ਜਿਹੜੀ ਹੈ ਚੂੜੀ ਇੱਥੇ ਚੱਲਦੀ ਹੈ ਇਹਦੇ ਤੇ, ਠੀਕ ਹੈ, ਇਹਦੇ ਨਾਲ ਚੂੜੀ ਪੈਣੀ ਹੈ, ਚਾਲ ਦੀ ਕਿੰਨੀ ਚੂੜੀ ਹੈ, ਇਹ ਵੀ ਜ਼ਰੂਰ ਮੈਟਰ ਕਰਦੀ ਆ। ਜਿੱਥੋਂ ਤੱਕ ਮੈਨੂੰ ਪਤਾ ਸੀਗਾ ਮੈਂ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਮੇਰੇ ਤੋਂ ਇਹ ਮਤਲਬ ਮੇਰੀ ਸਮਝ ਤੋਂ ਬਾਹਰ ਵਾ ਇਹ ਚੀਜ਼। ਬਾਕੀ ਜੇ ਕਿਸੇ ਨੂੰ ਪਤਾ ਹੋਇਆ ਤੇ ਉਹਦੇ ਬਾਰੇ ਮੈਨੂੰ ਜ਼ਰੂਰ ਦੱਸਿਓ। ਪਰ ਮੈਂ ਜਿੰਨਾ ਤੋਂ ਇਹ ਮਸ਼ੀਨ ਦੀਆਂ ਗਰਾਰੀਆਂ ਬਣਵਾ ਕੇ ਲਿਆਇਆ ਨਾ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ, ਸਾਰਾ ਪਤਾ ਵਾ। ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਜ਼ਰੂਰ ਦੱਸੂਗਾ ਕਿ ਇਹਦੇ ਜਿਹੜੇ ਆ ਮਤਲਬ ਚੱਕਰ ਜਿਹੜੇ ਆ ਕਿਵੇਂ ਇਹਦੇ ਚੱਕਰ ਬਣਦੇ ਆ, ਦੰਦਿਆਂ ਦੇ ਨਾਲ ਕਿਵੇਂ ਬਣਦੇ ਆ, ਜਾਂ ਇਹਦੇ ਚੱਕਰ ਮਿਣਤੀ ਦੇ ਹਿਸਾਬ ਨਾਲ ਹੁੰਦੇ ਆ ਤੇ ਕਿਵੇਂ ਬਣਦੇ ਆ। ਵੇਖੋ, ਇਹ ਜਿਹੜੀ ਚੀਜ਼ ਵਾ ਇਹ ਮੇਰੇ ਸਮਝ ਤੋਂ ਬਾਹਰ ਵਾ। ਬਾਕੀ ਅਗਲੀ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਇਹਦਾ ਜਿਹੜਾ ਵਾ ਮਸਲਾ ਹੱਲ ਕਰਕੇ ਦੱਸੂੰਗਾ ਕਿ ਵੀ ਇਹ ਚੱਕਰ ਜਿਹੜੇ ਆ ਇਹ ਕਿਵੇਂ ਬਣਦੇ ਆ। ਇਹ ਜਿਹੜੀ ਮਸ਼ੀਨ ਜਿਹੜੀ ਬਣੀ ਹੋਈ ਆ, ਮੰਨ ਲਓ ਚਾਹੇ ਪੁਰਾਣੀ ਆ ਚਾਹੇ ਨਵੀਂ ਆ, ਇਹਦੀ ਥਿਊਰੀ ਉਹਨਾਂ ਨੂੰ ਹੀ ਪਤਾ ਵਾ ਜਿਹੜੇ ਬਣਾਉਂਦੇ ਆ ਮਸ਼ੀਨਾਂ, ਠੀਕ ਹੈ ਜੀ। ਆਪਾਂ ਨੂੰ ਇੱਥੋਂ ਤੱਕ ਚਲਾਉਣ ਤੱਕ ਪਤਾ ਵਾ ਕਿ ਇਹਦੀ ਗਰਾਰੀ ਨੂੰ ਆਪਾਂ ਇੰਨੇ ਨਾਲ ਐਵੇਂ ਗੁਣਾ ਕਰਤਾ ਤੇ ਇੰਨੀ ਜਿਹੜੀ ਇੱਥੇ ਗਰਾਰੀ ਆ ਜਾਣੀ ਆ। ਇਹਦੇ ਵਿੱਚ ਨਾ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਆਜੋ। ਇਹਦੇ ਵਿੱਚ ਇੱਕ ਆਹ ਵਾਲੀ ਜਿਹੜੀ ਗਰਾਰੀ ਆ ਨਾ, ਇਹ ਤੁਸੀਂ ਚਾਹੇ ਇੱਕ ਸੌ ਵੀਹਾਂ ਦੰਦਿਆਂ ਦੀ ਲਾ ਦਿਓ, ਚਾਹੇ ਇੱਥੇ ਤੁਸੀਂ ਸੌ ਦੰਦੇ ਦੀ ਲਾ ਦਿਓ, ਚਾਹੇ ਇੱਥੇ ਆਪਾਂ ਸੱਤਰਾਂ ਦੀ ਕੋਈ ਵੀ ਗਰਾਰੀ ਲਾ ਦਿਓ, ਜਿਹੜੀ ਮਰਜ਼ੀ ਲਾ ਦਿਓ, ਇਹਦੇ ਫਿਰ ਵੀ ਚੱਕਰ ਓਨੇ ਹੀ ਰਹਿਣੇ ਆ, ਠੀਕ ਹੈ ਜੀ। ਜਿਵੇਂ ਇਹਦੇ ਚੱਕਰ ਮੰਨ ਲਓ ਆਪਾਂ ਕਾਪੀ ਤੇ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਮੇਰੀ ਸਮਝ ਤੋਂ ਬਾਹਰ ਵਾ ਇਹ ਚੀਜ਼, ਠੀਕ ਹੈ ਜੀ। ਹਾਂ, ਮੀਟਰ ਸਹੀ ਦੱਸਣ ਦੇ ਆਪਦੇ ਹਿਸਾਬ ਨਾਲ, ਆਪਦੇ ਮੁਤਾਬਕ ਉਹ ਇੱਕ ਮਿੰਟ ਦੇ ਵਿੱਚ ਜਿੰਨੇ ਗੇੜੇ ਆਉਣ ਡੇ ਉਨੇ ਹੀ ਦੱਸਣ ਦਿਆ ਵਾ, ਪਰ ਆਪਾਂ ਇਹਦੇ ਹਿਸਾਬ ਨਾਲ ਬਣਾ ਕੇ ਵੇਖਿਆ ਕਿ ਇਹਦੇ ਚੱਕਰ ਕਿੰਨੇ ਆਉਣ ਡੇ ਆ, ਉਸ ਤੋਂ ਬਾਅਦ ਗਰਾਰੀਆਂ ਜਿਹੜੀਆਂ ਵਾ ਉਹ ਕਿੰਨੀ ਸਪੀਡ ਨਾਲ ਘੁੰਮਣ ਡਈਆਂ ਵਾ। ਆਪਾਂ ਜੋ ਬਣਾਇਆ ਉਹ ਕੁਝ ਹੋਰ ਆਉਣ ਡਿਆ, ਮੀਟਰ ਕੁਝ ਹੋਰ ਦੱਸਣ ਦਿਆ ਵਾ। ਤੇ ਮਤਲਬ ਇਹ ਚੀਜ਼ਾਂ ਜਿਹੜੀਆਂ ਨਾ ਕੁੱਲ ਮਿਲਾ ਕੇ ਹਾਲ ਦੀ ਘੜੀ ਮੇਰੀ ਸਮਝ ਤੋਂ ਬਾਹਰ ਵਾ, ਠੀਕ ਹੈ ਜੀ। ਬਾਕੀ ਅਗਲੀ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ, ਮੈਂ ਇੱਕ ਵਾਰੀ ਉਹਨਾਂ ਕੋਲੇ, ਫੈਕਟਰੀ ਵਾਲਿਆਂ ਕੋਲੇ ਜ਼ਰੂਰ ਜਾਊਂਗਾ ਜਿਨ੍ਹਾਂ ਤੋਂ ਆਪਾਂ ਇਹ ਗਰਾਰੀਆਂ ਬਣਵਾਈਆਂ ਵਾ, ਉਹਨਾਂ ਦੇ ਨਾਲ ਇਸ ਚੀਜ਼ ਤੇ ਮਤਲਬ ਗੱਲਬਾਤ ਕਰਕੇ ਵੇਖੂੰਗਾ। ਜੇ ਉਹਨਾਂ ਨੇ ਮੈਨੂੰ ਇਸ ਚੀਜ਼ ਬਾਰੇ ਦੱਸਿਆ ਤੇ ਆਪਾਂ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਇਹ ਕਿਵੇਂ ਚੱਕਰ ਜਿਹੜੇ ਇਹਦੇ ਮਸ਼ੀਨ ਦੇ ਬਣਦੇ ਆ, ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਕਿਸੇ ਨੂੰ ਪਤਾ ਵਾ ਤਾਂ ਮੈਨੂੰ ਕੋਈ ਵੀਡੀਓ ਤੁਹਾਡੇ ਕੋਲੇ ਹੋਈ ਉਹਦਾ ਲਿੰਕ ਜ਼ਰੂਰ ਸ਼ੇਅਰ ਕਰਿਓ ਜੀ। ਬਾਕੀ ਮੈਂ ਸਕਰੀਨ ਦੇ ਉੱਤੇ ਆਪਣਾ ਨੰਬਰ ਦਿੱਤਾ ਹੋਇਆ ਵਾ, ਜੇ ਕਿਸੇ ਨੂੰ ਵੀ ਇਸ ਚੀਜ਼ ਬਾਰੇ ਪਤਾ ਵਾ ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਉਹਨਾਂ ਨੂੰ ਜ਼ਰੂਰ ਮਿਲਾਂਗੇ, ਚਾਹੇ ਉਹ ਆਪਣੇ ਆਪਣੇ ਜ਼ਿਲ੍ਹੇ ਤੋਂ ਬਾਹਰ ਵੀ ਕਿਉਂ ਨਾ ਹੋਣ, ਠੀਕ ਹੈ ਜੀ। ਪੰਜਾਬ ਦੇ ਵਿੱਚ ਕਿਤੇ ਵੀ ਹੋਣ, ਆਪਾਂ ਪੰਜਾਬ ਦੇ ਵਿੱਚ ਜਾ ਕੇ ਉਹਨੂੰ ਮਿਲਾਂਗੇ ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਤੇ ਇਹ ਜੋ ਵੀ ਆ ਮਤਲਬ ਜੇ ਉਹ ਸਮਝਾ ਸਕਦੇ ਆ ਕਿ ਕਿਵੇਂ ਇਹਦੇ ਜਿਹੜੇ ਚੱਕਰ ਬਣਦੇ ਆ, ਠੀਕ ਹੈ ਜੀ। ਸੋ ਬਾਕੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਬਾਕੀ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ।